ਮਤਾ ਤੁਸੀਂ પાਕੇ ਪਾਸੇ ਕਰਿਆ ਮਤੇ ਤਾਂ ਇਹ ਜੇ 12 ਪੈ ਚੁੱਕੇ ਆ ਪਹਿਲਾਂ ਤੁਸੀਂ ਉੱਪਰ ਵਾਲਿਆਂ ਦੇ ਅਕੇ ਘੋਡੇ ਨਾਲ ਦੇਖੋ ਇਹ ਵੱਡੇ ਤੋਂ ਨਹੀਂ ਚੱਲਣਾ ਕੰਮ ਅਗਦੇ ਉੱਤੇ ਪੁਲਿਸ ਲਾ ਕੇ ਮਿੱਟੀ ਲਾ ਗਿਆ ਪੀਐਸਐਫ ਲਾ ਕੇ ਕਰਨੇ ਕਿਥੇ ਤੁਸੀਂ ਕਿ ਕਮੇਟੀ ਬਣਾ ਕੇ ਉਹ ਕਾਨੂੰਨ ਨੂੰ ਲਾਗੂ ਕਰਦਾ ਜਿਹਦੇ ਕਰਕੇ ਅੱਜ ਪਾਣੀ ਦੇ ਪੁਹਾੜੇ ਪੈ ਰਹੇ ਆਪਣੀ ਸਰਕਾਰ ਦੇ ਨਾਲ ਖੜੇ ਹੈ ਪੰਜਾਬ ਦੇ ਨਾਲ ਖੜੇ ਹੈ ਤੇ ਕਿਸੇ ਤਰ੍ਹਾਂ ਵੀ ਇੱਕ ਵੀ ਬੋਦਸੀ ਨਹੀਂ ਚਾਹੁੰਦੇ ਪਾਣੀ ਜਾਵੇ ਤੇ ਨਹੀਂ ਜਾਣ ਦੇਖੋ ਅਸੀਂ ਪਹਿਲਾਂ ਵੀ ਬਿਲਕੁਲ ਕਲੀਅਰ ਹੈ ਕਾਂਗਰਸ ਪਾਰਟੀ ਦਾ ਵੀ ਸਟੈਂਡ ਬਿਲੀਵਡ ਪੁਰੀਆ ਹੈ ਪੰਜਾਬ ਦੇ ਲੋਕਾਂ ਦਾ ਵੀ ਪੰਜਾਬੀਆਂ ਦਾ ਵੀ ਕਿ ਅਸੀਂ ਹਰ ਤਰੀਕੇ ਦੇ ਨਾਲ ਸਰਕਾਰ ਦੇ ਨਾਲ ਹੈ ਸਰਕਾਰ ਨੇ ਆਪ ਲੜਾਈ ਲਾਈ ਹੈ ਜੀ ਉਦੋਂ ਵੀ ਨਾਲ ਸੀ ਅੱਜ ਸਰਕਾਰ ਨੇ ਫੈਸਲਾ ਕਰ ਲਿਆ ਸੀ ਅੱਜ ਵੀ ਸਰਕਾਰ ਦੇ ਫੈਸਲੇ ਦੇ ਨਾਲ ਉਹ ਜਿਹੜਾ ਪਾਣੀਆਂ ਦਾ ਮੁੱਦਾ ਅੱਜਕੱਲ ਪਿਆ ਹੋਇਆ ਹੈ ਹਰਿਆਣਾ ਪਾਣੀਆਂ ਦਾ ਮੈਂ ਭਗਵੰਤ ਮਾਨ ਜੀ ਜਿਹੜੇ ਸਾਡੇ ਮਾਨਯੋਗ ਮੁੱਖ ਮੰਤਰੀ ਹੈ ਉਹਨਾਂ ਨੂੰ ਬੇਨਤੀ ਕਰਨਾ ਚਾਹੁੰਦਾ ਕਿ ਤੁਸੀਂ ਬਹੁਤ ਬੜੀ ਬਜਰ ਗਲਤੀ ਕੀਤੀ ਹੈ ਜਿਹੜਾ 1921 ਦਸੰਬਰ ਦੇ ਵਿੱਚ ਕਾਨੂੰਨ ਬਣਿਆ ਟਾਈਮ ਸੇਫਟੀ ਐਕਟ ਤੁਸੀਂ ਉਸ ਨੂੰ ਮਾਨਤਾ ਦੇਤੀ ਹੈ ਉਹਦੇ ਕਰਕੇ ਅੱਜ ਅਗਲੇ ਉੱਥੇ ਆ ਕੇ ਕੰਮਜਾ ਕਰਨ ਲੱਗ ਗਏ ਤੁਸੀਂ ਦਿਵਾਰੇ ਪਰ ਅਸੈਂਬਲੀ ਦਾ ਸੈਸ਼ਨ ਬੁਲਾਓ ਤੁਸੀਂ ਅਸੈਂਬਲੀ ਦਾ ਸੈਸ਼ਨ ਬਣਾਇਆ ਲੇਕਿਨ ਮਤਾ ਤੁਸੀਂ ਪਾ ਕੇ ਪਾਸੇ ਕਰਿਆ ਮਤੇ ਤਾਂ ਇਹਦੇ 12 ਬਹਿ ਚੁੱਕੇ ਆ ਪਹਿਲਾਂ ਇਨ ਦਾ ਕੋਈ ਮਤਲਬ ਨਹੀਂ ਹੈ ਲੋਕਾਂ ਨੂੰ ਅੱਖਾਂ ਦੇ ਵਿੱਚ ਘੱਟਾ ਨਾ ਪਾਓ ਤੁਸੀਂ ਉੱਪਰ ਵਾਲਿਆਂ ਦੇ ਅੱਗੇ ਗੋਡੇ ਨਾ ਟੇਕੋ ਸਹੀ ਪੈਰਵਾਈ ਕਰੋ ਇਹ ਜਿਹੜਾ ਕਾਨੂੰਨ ਬਣਿਆ ਹੈ ਇਹਨੂੰ ਸੁਪਰੀਮ ਕੋਰਟ ਦੇ ਵਿੱਚ ਵੀ ਚੈਲੰਜ ਕਰੋ ਇਹ ਅਸੈਂਬਲੀ ਬਣਾ ਕੇ ਬਿੱਲ ਲਿਆ ਕੇ ਨੂੰ ਰੱਦ ਕਰੋ ਇਸ ਤਰ੍ਹਾਂ ਇਹ ਤੁਹਾਡੇ ਤੋਂ ਨਹੀਂ ਚੱਲਣਾ ਕੰਮ ਅਗਲੇ ਉੱਤੇ ਪੁਲਿਸ ਲਾ ਕੇ ਬਿਜਲੀ ਲਾ ਕੇ ਆ ਪੀਐਸਐਫ ਲਾ ਕੇ ਕਰ ਲੈਣਗੇ ਕਿਉਂਕਿ ਕਾਨੂੰਨ ਉਹਨਾਂ ਦੇ ਹੱਕ ਵਿੱਚ ਕਰ ਲਿਆ ਉਹਨਾਂ ਨੇ ਕਿ ਤੁਸੀਂ ਉਸ ਕਾਨੂੰਨ ਨੂੰ ਜੂਨ 2022 ਚ ਸਰਕਾਰ ਵਿੱਚ ਆ ਕੇ ਸਭ ਤੋਂ ਪਹਿਲਾਂ ਤੁਹਾਡਾ ਹਰਾ ਪਹਿਲੂ ਉਸੀ ਦੇ ਚੱਲਿਆ ਹੈ ਕਿ ਤੁਸੀਂ ਕਿ ਕਮੇਟੀ ਬਣਾ ਕੇ ਉਹ ਕਾਨੂੰਨ ਨੂੰ ਲਾਗੂ ਕਰਦਾ ਜਿਹਦੇ ਕਰਕੇ ਅੱਜ ਪਾਣੀ ਦੇ ਪੁਹਾੜੇ ਪੈ ਰਹੇ ਫੇਰ ਵੀ ਹਰ ਤਰੀਕੇ ਦੇ ਨਾਲ ਅਸੀਂ ਆਪਣੀ ਸਰਕਾਰ ਦੇ ਨਾਲ ਖੜੇ ਹੈ ਪੰਜਾਬ ਦੇ ਨਾਲ ਖੜੇ ਹੈ ਤੇ ਕਿਸੇ ਤਰ੍ਹਾਂ ਵੀ ਇੱਕ ਵੀ ਬੂੰਦ ਅਸੀਂ ਨਹੀਂ ਚਾਹੁੰਦੇ ਪਾਣੀ ਜਾਵੇ ਤੇ ਨਾ ਹੀ ਜਾਣ ਦਿਆਂ ਕੋਣ ਜੀ ਪਾਣਾ ਚਾਹੀਦਾ ਹੈ ਮੁੱਖ ਮੰਤਰੀ ਦਾ ਕੰਮ ਧਰਨੇ ਦੇਣਾ ਨਹੀਂ ਹੈ ਇਹ ਧਰਨੇਆਂ ਵਿੱਚੋਂ ਨਿਕਲੀ ਪਾਰਟੀ ਹੈ ਲੇਕਿਨ ਕਿਸਾਨਾਂ ਨਾਲ ਜਾ ਧਰਨੇ ਦਿੰਦੇ ਯਾਰ ਬੇਰੁਜ਼ਗਾਰ ਧਰਨੇ ਦਿੰਦੇ ਉਹ ਉਹਨਾਂ ਨੂੰ ਚੱਕ ਕੇ ਅੰਦਰ ਲੈਂਦੇ ਇਹ ਇਸ ਕਰਕੇ ਹੋਸ਼ ਕਰੇ ਮੁੱਖ ਮੰਤਰੀ ਵਕੀਲਾਂ ਦੀ ਮੀਟਿੰਗ ਬੁਲਾਵੇ ਚੰਗੇ ਵਕੀਲ ਕਰੇ ਤੇ ਜਿਹੜਾ ਕਾਨੂੰਨ ਸਾਡੇ ਖਿਲਾਫ ਬਣਿਆ ਜਿਹਨੂੰ ਟੈਂਪ ਸੇਫਟੀ ਐਕਟ ਦੇ ਨਾਮ ਤੇ ਬਣਾਇਆ ਗਿਆ ਹੈ ਤੇ ਉਹਨੂੰ ਪਹਿਲਾਂ ਤਾਂ ਉਹ ਰੱਦ ਕਰੇ ਜਿਹੜੀ ਇਹ ਕਮੇਟੀ ਬਣਾਈ ਹੈ। ਉਸ ਕਾਨੂੰਨ ਨੂੰ ਰੱਦ ਕਰੇ ਤੇ ਉਸ ਤੋਂ ਬਾਅਦ ਉਹਦੀ ਪੈਰਵਾਈ ਕਰੇ। ਧੰਨਵਾਦ।